ਕੋਈ ਐਲਰਜੀ ਹੁੰਦੀ ਹੋਣੀ ਹੈ ਜਦ ਮੌਸਮ ਬਦਲਦਾ ਹੈ।
ਹਾਂਜੀ, ਹਾਂ।
ਮੌਸਮ ਜਦ ਚੇਂਜ ਹੁੰਦਾ ਨਾ, ਫਿਰ ਜ਼ਿਆਦਾ।
ਡਿਪਰੈਸ਼ਨ ਹੁੰਦਾ ਸੀ ਨਾ ਜੀ, ਪਾਸਟ ਵਿੱਚ ਚਲੇ ਜਾਂਦੇ। ਬੇਟੇ ਦੇ ਵਿਆਹ ਦੀਆਂ ਗੱਲਾਂ ਯਾਦ ਕਰਨੀਆਂ, ਉਹ ਆਏ ਉਹਨਾਂ ਨੇ ਕੰਬਲ ਦਿੱਤੇ, ਖਾਣਾ ਦਿੱਤੇ, ਆਪਾਂ ਨਾਰਮਲ ਗੱਲਾਂ, ਖਾਣਾ ਗੱਲਾਂ। ਜੀਤੋ, ਆ ਜਾ ਬੇਟੇ।
ਆ ਜਾ ਬੇਟਾ, ਆ ਜਾ ਇੱਥੇ ਆ ਜਾ।
ਡਾਟਰ ਇਨ ਲਾ ਜੀ ਮੇਰੀ, ਇਹ ਬੈਂਕ ਚ ਮੈਨੇਜਰ ਹੈ ਜੀ ਇੱਥੇ, ਬੰਬੇ ਨਾਲ ਹੈ ਬੇਟੇ ਦੇ। ਮੈਂ ਕਿਹਾ ਬੇਟਾ, ਇਹ ਇਹਨਾਂ ਦੇ ਮਦਰ ਨੇ ਜੀ। ਇਹ ਮੇਰੇ ਬੜੇ ਭਾਈ ਜੀ। ਬਸ ਉੱਥੇ ਨਾ ਜੀ, ਮਹਾਰਾਣੀ ਸਾਹਿਬ, ਇੱਕ ਰਾਤ ਪਹਿਲਾਂ ਬੇਟੇ ਨੇ ਵੀਡੀਓ ਕਾਲ ਕੀਤੀ, ਕਹਿੰਦਾ, "ਮੰਮੀ ਕਿਵੇਂ ਤੁਸੀਂ ਤੋਂ ਮੁਹੱਲਾ ਇੰਨਾ ਅੱਛਾ ਜੀ, ਇੱਕ ਦੂਜੇ ਰਿਸਪੈਕਟ ਕਰਦੇ ਨੇ ਸਾਰੇ, ਉਰੇ ਬੈਠਣਾ ਕਰਨਾ।" ਬਸ ਇਹ ਪਤਾ ਨਹੀਂ ਸੀ ਜੀ, ਮਤਲਬ ਇੰਨੀ ਛੇਤੀ ਵਿਛੋੜਾ ਹੋ ਗਿਆ। ਹਾਂਜੀ, ਘਰੇ ਆ ਗਏ, ਆ ਗਏ, ਆ ਗਏ, ਆ ਗਏ।
ਬੰਦਾ ਬੇਬਸ ਹੋ ਜਾਂਦਾ, ਜਿਹੜੀ ਗੱਲ ਹੋਣੀ ਹੁੰਦੀ ਹੈ ਨਾ, ਉਹ ਹੋ ਕੇ ਹੀ ਹਟਦੀ ਹੈ।
ਬੱਚੇ ਕਰਦੇ ਸੀ ਪੀਜੀਆਈ ਲੈ ਜਾਂਦੇ ਆ,
ਉੱਥੇ ਤਾਂ ਪਹੁੰਚਣਾ ਹੀ ਨਹੀਂ ਸੀ ਉਹਨਾਂ ਨੇ।
ਨਹੀਂ, ਦੁਪਹਿਰ ਨੂੰ ਬਿਲਕੁਲ ਠੀਕ ਸੀ, ਖਾਣਾ ਖਾਇਆ।
ਮਹਾਰਾਣੀ ਸਾਹਿਬ, ਕੀ ਪੀਓਗੇ? ਕੀ ਪੀਓਗੇ ਜੀ?
ਕੁਛ ਨਹੀਂ ਲੈਣਾ, ਮੈਂ ਲੰਚ ਕਰਕੇ ਕੁਛ ਵੀ ਨਹੀਂ, ਪਾਣੀ ਵੀ ਨਹੀਂ ਲੈਣਾ, ਮੈਂਨੇ ਆਪੇ ਮੰਗ ਲੂੰਗੀ ਜ਼ਰੂਰ।
ਸਿੰਪਲ ਪਾਣੀ ਜੀ।
ਕੁਛ ਨਹੀਂ ਲੈਣਾ। ਹੁਣੇ ਹੀ ਲੇਟ ਲੰਚ ਕਰਕੇ। ਉਹਨਾਂ ਦੇ ਚਹਿਲ ਦੇ ਵੀ ਮਿਸਿਸ ਪੂਰੇ ਹੋ ਗਏ, ਯੂਪੀ ਚਹਿਲ ਦੇ।
ਬਲੱਡ ਜਾਂਚ ਸੀਗਾ।
ਸੇਵਾ ਦੇ ਵਿੱਚ ਲਾਈ ਹੈ, ਉਹਨਾਂ ਦੇ ਧਰਮ ਪਤਨੀ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸਰੀਰ ਵਿਛੋੜਾ ਦੇ ਗਏ ਨੇ। ਤੁਸੀਂ ਇਸ ਦੇ ਦੁੱਖ ਦੇ ਸਮੇਂ 'ਚ ਪਹੁੰਚੇ ਹੋ, ਕਿਵੇਂ ਪਰਿਭਾਸ਼ਿਤ ਕਰੋਗੇ ਇਸ ਦੁੱਖ ਦੇ ਸਮੇਂ 'ਚ?
ਦੇਖੋ, ਭੱਲਾ ਜੀ ਨਾਭੇ ਦੇ, ਸਾਡੇ ਪਟਿਆਲਾ ਡਿਸਟ੍ਰਿਕਟ ਦੇ ਇੱਕ ਬਹੁਤ ਹੀ ਵਧੀਆ ਇਨਸਾਨ ਹੈਗੇ ਨੇ। ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਾਰੀ ਉਮਰ ਇਹਨਾਂ ਨੇ ਸਮਾਜ ਦੇ ਕੰਮ ਕੀਤੇ, ਸਮਾਜ ਦੇ ਕੰਮ ਦੇ ਨਾਲ ਰਾਜਨੀਤਿਕ ਵੀ ਇਹਨਾਂ ਦਾ ਜੀਵਨ ਰਿਹਾ, ਉਹ ਵੀ ਵਧੀਆ ਰਿਹਾ, ਸਾਫ਼ ਸੁਥਰਾ, ਵਧੀਆ। ਔਰ ਅੱਜ ਜਦ ਇਹਨਾਂ ਦੀ ਅਚਾਨਕ ਧਰਮ ਪਤਨੀ, ਜਿਨ੍ਹਾਂ ਦੀ ਹਲੇ ਟਾਈਮ ਨਹੀਂ ਥੀ, ਉਮਰ ਨਹੀਂ ਥੀ ਜਾਣ ਦੀ, ਉਹਨਾਂ ਦਾ ਦੇਹਾਂਤ ਹੋ ਗਿਆ, ਤੇ ਮੈਂ ਇਹਨਾਂ ਨਾਲ, ਇਹਨਾਂ ਦੇ ਪਰਿਵਾਰ ਦੇ ਨਾਲ ਇਸ ਦੁੱਖ ਦੇ ਵਿੱਚ ਸ਼ਾਮਲ ਆਈ ਹਾਂ। ਔਰ ਵਾਹਿਗੁਰੂ ਅੱਗੇ ਮੈਂ ਅਰਦਾਸ ਕਰਦੀ ਹਾਂ ਕਿ ਇਹਨਾਂ ਦੀ ਪਤਨੀ ਨੂੰ ਆਪਣੇ ਚਰਨਾਂ 'ਚ ਨਿਵਾਜਣ ਔਰ ਪਿੱਛੇ ਭੱਲਾ ਜੀ ਨੂੰ ਔਰ ਇਹਨਾਂ ਦੇ ਸਾਰੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਧਰਨ।
ਜਿੱਥੇ ਪੰਜਾਬ ਸਰਕਾਰ ਇੱਕ ਪਾਸੇ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਦੇ ਨਾਲ ਆਈ ਸੀਗੀ, ਪਰੰਤੂ ਡੀਆਈਜੀ ਨੇ ਜਿਹੜੇ ਭੁੱਲਰ ਬਹੁਤ ਵੱਡੀ ਜਿਹੜੀ ਹੈਗੀ ਹੈ ਇੱਕ ਕਰਪਸ਼ਨ ਦੇ ਦੋਸ਼ ਤਹਿਤ ਗ੍ਰਿਫਤਾਰ ਕੀਤੇ ਗਏ ਨੇ, ਕਿਵੇਂ ਦੇਖਦੇ ਹੋ?
ਦੇਖੋ, ਜੋ ਫੜਿਆ ਗਿਆ ਔਰ ਸਬੂਤ ਮਿਲਿਆ, ਉਹ ਇੱਕ ਵਧੀਆ ਗੱਲ ਹੈ, ਕਿਉਂਕਿ ਭ੍ਰਸ਼ਟਾਚਾਰ ਇੱਕ ਬਹੁਤ ਬੁਰੀ ਚੀਜ਼ ਹੈ, ਜਿਹੜੀ ਇੱਕ ਐਸੀ ਬਿਮਾਰੀ ਸਾਡੇ ਪੰਜਾਬ 'ਚ ਫੈਲੀ ਹੋਈ ਹੈ ਕਿ ਲੋਕਾਂ ਦਾ ਜੀਣਾ ਮੁਸ਼ਕਲ ਹੋਇਆ ਹੋਇਆ। ਔਰ ਮੇਰੇ ਖਿਆਲ 'ਚ ਮੈਂ ਆਸ ਰੱਖਦੀ ਹਾਂ ਕਿ ਇਹ ਇੱਕ ਐਗਜ਼ਾਮਪਲ ਹੋਏਗਾ ਕਿ ਦੂਜੇ ਵੀ ਥੋੜ੍ਹਾ ਜਿਹਾ ਸੋਚ ਕੇ ਆਪਣਾ ਕੰਮਕਾਜ ਕਰਨ।
ਸਰਕਾਰ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਨੂੰ ਲੈ ਕੇ ਜਿਹੜੀ ਹੋਂਦ 'ਚ ਆਈ ਸੀ, ਪਰੰਤੂ ਐਡੇ ਵੱਡੇ ਅਫਸਰ ਤੇ ਇਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਜਿਹੜਾ ਚੱਲ ਰਿਹਾ, ਕਿਤੇ ਨਾ ਕਿਤੇ ਜ਼ਰੂਰ ਸੋਚਣ ਲਈ ਮਜਬੂਰ ਨੇ ਪੰਜਾਬ ਦੇ ਲੋਕ ਔਰ ਸਰਕਾਰ ਨੂੰ ਵੀ ਸੋਚਣਾ ਚਾਹੀਦਾ।
ਦੇਖੋ, ਸਰਕਾਰ ਨੂੰ ਇਸ ਤੋਂ ਪਹਿਲੇ ਸੋਚਣਾ ਚਾਹੀਦਾ ਸੀ, ਹੁਣ ਤੋਂ ਨਹੀਂ। ਸਾਰੇ ਆਮ ਆਦਮੀ ਨੂੰ ਪਤਾ ਹੈ ਕਿ ਕਿੰਨਾ ਭ੍ਰਸ਼ਟਾਚਾਰ ਕਿਹੜੇ ਕੁਆਟਰਾਂ ਤੋਂ ਹੋ ਰਿਹਾ, ਚਾਹੇ ਉਹ ਵਿਧਾਇਕ ਹੋਣ, ਚਾਹੇ ਉਹ ਕੋਈ ਕੋਈ ਇਹਨਾਂ ਦੇ ਸਰਕਾਰ ਦੇ ਵਿੱਚ ਹੋਏ। ਇਹ ਮੇਰੇ ਖਿਆਲ 'ਚ ਮੁੱਖ ਮੰਤਰੀ ਜੀ ਨੂੰ ਵੀ ਪਤਾ ਹੈਗਾ, ਤਾਂ ਇਹ ਇਹਨਾਂ ਨੂੰ ਸਾਰਿਆਂ ਨੂੰ ਤਾੜ ਕੇ ਰੱਖਣਾ ਚਾਹੀਦਾ, ਕਿਉਂਕਿ ਜਿਸ ਮੁੱਦੇ ਦੇ ਉੱਤੇ ਆਪ ਦੀ ਸਰਕਾਰ ਆਈ ਹੈ ਕਿ ਅਸੀਂ ਬਿਨਾਂ ਭ੍ਰਸ਼ਟਾਚਾਰ ਦੇ ਚਲਾਵਾਂਗੇ, ਅਸੀਂ ਇੰਨਾ ਕੰਮ ਕਰਾਂਗੇ, ਨਾ ਕੋਈ ਕੰਮ ਜ਼ਮੀਨ 'ਤੇ ਦਿਸਦਾ, ਨਾ ਭ੍ਰਸ਼ਟਾਚਾਰ ਹਟੀ ਹੈ, ਇਹ ਵੱਧਦਾ ਹੀ ਜਾਂਦਾ ਸਾਰਾ ਕੁਝ।
ਧੰਨਵਾਦ।
ਨਮਸਕਾਰ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਰਾਮਕ੍ਰਿਸ਼ਨ ਭੱਲਾ ਜੀ ਦੇ ਘਰ ਆਏ ਹੋ, ਕੀ ਕਹਿਣਾ ਚਾਹੁੰਦੇ?
ਸਾਡੇ ਬਹੁਤ ਸਤਿਕਾਰਯੋਗ ਪ੍ਰਵੀਨ ਭੱਲਾ ਜੀ ਮੈਡਮ ਸਾਡੇ, ਅਸੀਂ ਤਾਂ ਆਂਟੀ ਕਹਿੰਦੇ ਹਾਂ ਉਹਨਾਂ ਨੂੰ ਸ਼ੁਰੂ ਤੋਂ ਹੀ। ਉਹਨਾਂ ਦੇ ਇਸ ਪਰਿਵਾਰ 'ਚੋਂ ਜਾਣਾ, ਇਸ ਸਮਾਜ 'ਚੋਂ ਜਾਣਾ ਇੱਕ ਬਹੁਤ ਵੱਡਾ ਘਾਟਾ ਸਾਡੇ ਲਈ। ਭੱਲਾ ਪਰਿਵਾਰ ਦੀ ਨਾਭੇ ਹਲਕੇ ਨੂੰ, ਆਲੇ ਦੁਆਲੇ ਅਮਲੋਹ ਹਲਕੇ ਨੂੰ ਬਹੁਤ ਵੱਡੀ ਦੇਣ ਹੈ। ਇਹਨਾਂ ਨੇ ਸਮਾਜ ਦੇ ਦੁੱਖ ਸੁੱਖ ਵਿੱਚ ਖੜ੍ਹ ਕੇ ਸਭ ਦੇ ਕੰਮ ਕਰਾਏ ਆ ਹਮੇਸ਼ਾ ਮੂਹਰੇ ਹੋ ਕੇ, ਅਤੇ ਅਸੀਂ ਇਹਨਾਂ ਨਾਲ ਇਸ ਕਰਕੇ ਹੀ ਅੱਜ ਦੀ ਡੇਟ 'ਚ ਖੜ੍ਹੇ ਹਾਂ ਕਿਉਂਕਿ ਇਹ ਸਭ ਦੇ ਨਾਲ ਜਾ ਕੇ ਖੜ੍ਹਦੇ ਆ ਜੀ ਦੁੱਖ ਸੁੱਖ ਦੇ ਵਿੱਚ। ਬੜਾ ਇਸ ਪਰਿਵਾਰ ਲਈ ਘਾਟਾ ਹੈ ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ।
ਹਾਂਜੀ ਜੀ ਲੋਟਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਹਲਕਾ ਅਮਲੋਹ ਦੇ ਇੰਚਾਰਜ ਕੰਵਰ ਸਿੰਘ ਟੌਹੜਾ ਜੀ ਭੱਲਾ ਜੀ ਦੇ ਘਰੇ ਆਏ ਸੀ ਦੁੱਖ ਸਾਂਝਾ ਕਰਨ ਲਈ। ਅਸੀਂ ਬਹੁਤ ਸਾਰੀ ਪਾਰਟੀ, ਸਾਰੇ ਵਰਕਰ ਭੱਲਾ ਜੀ ਨਾਲ ਖੜ੍ਹੇ ਹਾਂ। ਜਿਹੜਾ ਇਹਨਾਂ ਨੂੰ ਸਦਮਾ ਪਹੁੰਚਿਆ, ਪਰਮਾਤਮਾ ਇਹ ਸਦਮਾ ਨੂੰ ਆਪਣੇ ਚਰਨਾਂ ਨੂੰ, ਰੂਹ ਨੂੰ ਆਪਣੇ ਚਰਨਾਂ ਵਿੱਚ ਲਵੇ ਅਤੇ ਭੱਲਾ ਜੀ ਨੂੰ ਤਾਕਤ ਦੇਵੇ ਅੱਗੇ ਦੇ ਸਮੇਂ ਲਈ ਪਰਿਵਾਰ ਨੂੰ, ਅਤੇ ਇਹਨਾਂ ਨਾਲ ਹਮੇਸ਼ਾ ਭਾਰਤੀ ਜਨਤਾ ਪਾਰਟੀ ਹਮੇਸ਼ਾ ਨਾਲ ਖੜ੍ਹੀ ਰਹੂ।
ਹਾਂਜੀ।
ਅੱਜ ਬੜੇ ਭਾਰੀ ਦੁਖੀ ਮਨ ਨਾਲ, ਕਿਉਂਕਿ ਸਾਡੇ, ਅਸੀਂ ਤਾਂ ਮਾਂ ਹੀ ਕਹਾਂਗੇ, ਕਿਉਂਕਿ ਸਾਥੋਂ ਸਤਿਕਾਰਯੋਗ ਰਾਮਕ੍ਰਿਸ਼ਨ ਭੱਲਾ ਜੀ ਸਾਡੇ ਵੱਡੇ ਭਰਾ ਨੇ, ਜਿਨ੍ਹਾਂ ਨੇ ਸਾਰੀ ਉਮਰ ਹੀ ਸਮਾਜ ਦੀ ਧਾਰਮਿਕ ਸੇਵਾ, ਮੰਦਰਾਂ ਦੀ ਸੇਵਾ ਇਹਨਾਂ ਦੇ ਹਿੱਸੇ ਆਈ ਔਰ ਅਚਾਨਕ ਉਹਨਾਂ ਦਾ ਜਾਣਾ ਜਿਹੜਾ ਨਾਭੇ ਵਾਸਤੇ ਨਹੀਂ, ਸਾਰੀਆਂ ਪਾਰਟੀਆਂ ਵਾਸਤੇ ਜਾਂ ਹੋ ਰਿਹਾ, ਬਹੁਤ ਹੀ ਦੁਖਦਾਈ ਇਹ ਜਿਹੜਾ ਸਮਾਂ ਆ। ਔਰ ਭੱਲਾ ਜੀ ਦੇ ਨਾਲ ਹਮੇਸ਼ਾ ਅਸੀਂ ਭਰਾ ਬਣ ਕੇ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਹੀ ਖੜ੍ਹੇ ਹਾਂ।